ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਦੀ ਟੀਮ ਲਈ। ਹੁਣ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਰ ਆਪਣੇ ਵਿਚਾਰ ਨਾਟਕ ਬਾਰੇ ਪੇਸ਼ ਕਰਨਗੇ।
ਰਿਸਪੈਕਟਡ ਟੀਚਰ ਸਾਹਿਬਾਨ, ਪਿਆਰੇ ਬੱਚਿਓ ਤੇ ਸਾਡੇ ਸਕੂਲ ਦੇ ਵਿਹੜੇ ਵਿੱਚ ਆਏ ਹੋਏ ਇਹ ਨਾਟਕ ਮੰਡਲੀ ਜੋ ਕੋਈ ਗੱਲ ਜੋ ਇਹ ਨਾਟਕ ਮੰਡਲੀ ਸਾਡੇ ਸਕੂਲ ਵਿੱਚ ਆਏ ਹਨ, ਬਹੁਤ ਵਧੀਆ ਇਹਨਾਂ ਦੀ ਪਰਫਾਰਮੈਂਸ ਹੈ। ਮੈਂ ਇਹਨਾਂ ਦੀ ਪਰਫਾਰਮੈਂਸ ਪਹਿਲਾਂ ਵੀ ਦੇਖੀ ਹੈ। ਇਹ ਉਦੋਂ 4-5 ਜਣੇ ਹੁੰਦੇ ਸੀ ਤੇ ਉਹ ਪਿਛਲੇ ਸਾਲ ਅਸੀਂ ਬਲਮਗੜ੍ਹ ਸਕੂਲ ਦੇ ਵਿੱਚ, 2 ਸਾਲ ਹੋ ਗਏ ਸ਼ਾਇਦ ਉਸ ਗੱਲ ਨੂੰ, ਤਾਂ ਇਹਨਾਂ ਨੇ ਬਹੁਤ ਵਧੀਆ, ਜਿਹੜਾ ਇਹਨਾਂ ਦਾ ਉਸਤਾਦ ਹੈ ਉਹ ਸ਼ਾਇਦ ਮੋਗੇ ਦੇ ਹੈ, ਉਹਨਾਂ ਦਾ ਨਾਟਕ ਕਰਨ ਦਾ ਤਰੀਕਾ ਤੇ ਇਹਨਾਂ ਦਾ ਨਾਟਕ ਕਰਨ ਦਾ ਤਰੀਕਾ ਥੋੜ੍ਹਾ ਡਿਫਰੈਂਸ ਹੈ, ਪਰ ਬਹੁਤ ਵਧੀਆ ਜਿਹੜਾ ਇਹਨਾਂ ਦਾ ਅੱਜ ਪ੍ਰੋਗਰਾਮ ਰਿਹਾ। ਮੈਂ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕੋਈ ਬੱਚਾ ਸਟਰਿੰਗ ਜਾਂ ਕੋਈ ਨਸ਼ੇ ਵਾਲੇ ਕੈਪਸੂਲ ਜਾਂ ਕੋਈ ਡਰਿੰਕ ਕਰਦਾ ਤਾਂ ਉਹਨੂੰ ਛੱਡ ਦਿਓ। ਇਹ ਜ਼ਿੰਦਗੀ ਜਿਹੜੀ ਹੈ, ਇਹ ਅਮੁੱਲ ਜ਼ਿੰਦਗੀ ਹੈ, ਇਹ ਵਾਰ-ਵਾਰ ਨਹੀਂ ਮਿਲਦੀ। ਰਾਤ ਤੁਹਾਨੂੰ ਨਹੀਂ ਮੌਕਾ ਮਿਲਿਆ ਹੋਣਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ 'ਤੇ ਗੌਰਮੈਂਟ ਕਾਲਜ ਦੇ ਵਿੱਚ ਪ੍ਰੋਗਰਾਮ ਦਿਖਾਇਆ ਗਿਆ ਸੀ। ਸ਼ਹਿਰ ਦੇ ਸਕੂਲ ਦੇ ਬੱਚੇ ਉੱਥੇ ਮੌਜੂਦ ਸਨ। ਬਹੁਤ ਵਧੀਆ ਪ੍ਰੋਗਰਾਮ ਸੀ। ਤੁਸੀਂ ਆਪਦੇ YouTube ਤੇ ਦੇਖ ਸਕਦੇ ਹੋ ਹਿੰਦ ਦੀ ਚਾਦਰ। ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, DO ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਇਸ ਨਸ਼ਿਆਂ ਵਿਰੁੱਧ ਜੋ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਲਈ ਇੱਕ ਯੋਗਦਾਨ ਪਾਉਂਦੇ ਆ ਇਹ। ਤਾਂ ਸਮਾਜ ਵਿੱਚ ਜਿਹੜੀਆਂ ਕੁਰੀਤੀਆਂ ਨੂੰ ਦੂਰ ਕਰਨਾ ਸਾਡਾ ਫਰਜ਼ ਹੈ, ਸਾਰਿਆਂ ਦਾ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ ਤਾਂ ਜੋ ਆਉਣ ਵਾਲੀਆਂ ਸਾਡੀਆਂ ਨਸਲਾਂ ਉਹ ਨਸ਼ੇ ਤੋਂ ਮੁਕਤ ਜਿਹੜਾ ਜੀਵਨ ਬਸਰ ਕਰਨ, ਕਿਉਂਕਿ ਆਪਾਂ ਦੇਖਦੇ ਹਾਂ ਚਾਈਨਾ 'ਚ ਕੋਈ ਨਸ਼ਾ ਨਹੀਂ ਗਾ ਤੇ ਉਹ 100 120 ਸਾਲ ਦੇ ਆਮ ਬੰਦੇ ਭੱਜੇ ਫਿਰਦੇ ਆ ਤੇ ਆਪਣੇ 60 ਸਾਲ ਤੋਂ ਬਾਅਦ ਖੁੰਡੀ ਤੇ ਹੋ ਜਾਂਦੇ ਆ। ਤਾਂ ਇਸ ਕਰਕੇ ਜਿਹੜਾ ਇਹ ਸਰੀਰ ਹੈ, ਇਹਨੂੰ ਚੰਗੇ ਕੰਮਾਂ ਕੰਨੀ ਲਾਓ, ਖੇਡਾਂ ਕੰਨੀ ਲਾਓ। ਕੱਲ੍ਹ ਤੁਸੀਂ ਦੇਖਿਆ ਕਿਵੇਂ ਬੱਚੇ ਰੱਸਾਕਸ਼ੀ ਕਰ ਰਹੇ ਸੀ, ਜਿਨ੍ਹਾਂ ਨੇ ਭਾਸ਼ਣ ਮੁਕਾਬਲੇ ਜਾਂ ਪੇਂਟਿੰਗ ਦੇ ਵਿੱਚ ਹਿੱਸਾ ਲਿਆ, ਕਿੰਨਾ ਉਹਨਾਂ ਦੇ ਵਿੱਚ ਉਤਸ਼ਾਹ ਸੀ। ਇਸੇ ਤਰ੍ਹਾਂ ਤੁਸੀਂ ਜਿਹੜਾ ਵੱਧ ਚੜ੍ਹ ਕੇ ਭਾਗ ਲਿਆ ਕਰੋ। ਤਾਂ ਅਸੀਂ ਇਹਨਾਂ ਦੀ ਆਰਥਿਕ ਮਦਦ ਜਾਂ ਮਾਲੀ ਮਦਦ ਅਸੀਂ ਕਰ ਦਿਆਂਗੇ, ਉਹ ਅਸੀਂ ਆਪੇ ਬਾਅਦ ਚ ਟੀਚਰ ਸਾਹਿਬਾਨ ਸਾਰੇ ਜੋ ਵੀ ਯੋਗਦਾਨ ਪਾਉਣਗੇ ਉਹ ਕਰਾਂਗੇ। ਤਾਂ ਮੈਂ ਇਹਨਾਂ ਦਾ ਇੱਥੇ ਆਉਣ ਤੇ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.